ਪਿੰਡ ਚੱਕਰ ਤੇ ਅਮਰ ਸਿੰਘ ਸ਼ੇਰਪੁਰੀ ਸਰੰਗੀ ਮਾਸਟਰ ਤੇ ਢਾਡੀ ਜਥੇ ਤੋਂ ਨਿੱਘ ਸਵਾਗਤ ਕਰੋ ਜੀ।
ਜਿੱਥੇ ਬੈਠ ਗੁਰਾਂ ਤਪ ਸਾਧਿਆ, ਬੰਦਨਾ ਹੈ ਉਹਨੂੰ ਵਾਰ ਵਾਰ ਜੀ। ਜਿੱਥੇ ਬੈਠ ਗੁਰਾਂ ਤਪ ਸਾਧਿਆ, ਬੰਦਨਾ ਹੈ ਉਹਨੂੰ ਵਾਰ ਵਾਰ ਜੀ। ਪੂਜਣੇ ਦੇ ਯੋਗ ਉਹ ਧਰਤੀ, ਜਿੱਥੇ ਕੀਤੀ ਸਾਧਨਾ ਦਾਤਾਰ ਜੀ, ਜਿੱਥੇ ਕੀਤੀ ਸਾਧਨਾ ਦਾਤਾਰ ਜੀ। ਜਿੱਥੇ ਬੈਠ ਗੁਰਾਂ ਤਪ ਸਾਧਿਆ, ਬੰਦਨਾ ਹੈ ਉਹਨੂੰ ਵਾਰ ਵਾਰ ਜੀ। ਭਾਗਾਂ ਵਾਲੀ ਰਮਣੀਕ ਧਰਤੀ, ਹੇਮਕੁੰਟ ਨਾਮ ਜੀ ਦਾ ਸੁਣਿਆ। ਜਿੱਥੇ ਪਹਿਲਾਂ ਤਪ ਕਿਸੇ ਕਰਿਆ, ਜੱਗ ਤੋਂ ਇਕਾਂਤ ਉਹਨਾਂ ਚੁਣਿਆ, ਜੱਗ ਤੋਂ ਇਕਾਂਤ ਉਹਨਾਂ ਚੁਣਿਆ। ਸਾਲ ਤੇ ਮਹੀਨੇ ਗਿਣੇ ਜਾਣਨਾ, ਸਾਧਨਾ ਹੈ ਗਿਣਤੀ ਤੋਂ ਬਾਹਰ ਜੀ। ਜਿੱਥੇ ਬੈਠ ਗੁਰਾਂ ਤਪ ਸਾਧਿਆ, ਬੰਦਨਾ ਹੈ ਉਹਨੂੰ ਵਾਰ ਵਾਰ ਜੀ। ਜਿੱਥੇ ਬੈਠ ਗੁਰਾਂ ਤਪ ਸਾਧਿਆ, ਬੰਦਨਾ ਹੈ ਉਹਨੂੰ ਵਾਰ ਵਾਰ ਜੀ।
ਜਾ ਦੇ ਦੇ ਜਾ ਦੇ ਆ, ਕੁਛ ਨਹੀਂ ਹੁੰਦਾ ਉੱਥੇ, ਉਹ ਉੱਥੇ ਮੇਜ਼ ਤੇ ਭੱਜ ਕੇ। ਮੈਂ ਵੀ ਜਾ ਕੇ ਆਇਆ, ਉਹ ਮੈਂ ਵੀ ਜਾ ਕੇ ਆਇਆ। ਆ ਵਾਰ ਵਾਰ ਵੀਡੀਓ ਬਣਾ ਫਿਰ, ਲੈ ਵੀਡੀਓ ਵੀਡੀਓ ਬਣਾ ਫਿਰ। ਐਂ ਫੜੀ ਰੱਖ, ਉਹਨਾਂ ਦੀ ਵੀਡੀਓ ਬਣਾ।
ਭਾਗਾਂ ਵਾਲੀ ਰਮਣੀਕ ਧਰਤੀ, ਹੇਮਕੁੰਟ ਨਾਮ ਜੀ ਦਾ ਸੁਣਿਆ। ਜਿੱਥੇ ਪਹਿਲਾਂ ਤਪ ਕਿਸੇ ਕਰਿਆ, ਜੱਗ ਤੋਂ ਇਕਾਂਤ ਉਹਨਾਂ ਚੁਣਿਆ, ਜੱਗ ਤੋਂ ਇਕਾਂਤ ਉਹਨਾਂ ਚੁਣਿਆ। ਸਾਲ ਤੇ ਮਹੀਨੇ ਗਿਣੇ ਜਾਣਨਾ, ਸਾਧਨਾ ਹੈ ਗਿਣਤੀ ਤੋਂ ਬਾਹਰ ਜੀ। ਜਿੱਥੇ ਬੈਠ ਗੁਰਾਂ ਤਪ ਸਾਧਿਆ, ਬੰਦਨਾ ਹੈ ਉਹਨੂੰ ਵਾਰ ਵਾਰ ਜੀ। ਜਿੱਥੇ ਬੈਠ ਗੁਰਾਂ ਤਪ ਸਾਧਿਆ, ਬੰਦਨਾ ਹੈ ਉਹਨੂੰ ਵਾਰ
ਸੰਗਦੇ ਨਹੀਂ ਹੁੰਦੇ।
ਚੋਟੀਆਂ ਨੇ ਸਭ ਖੂਬ ਉੱਚੀਆਂ, ਰੱਖਦੀ ਬਰਫ਼ ਉਹ ਢੱਕ ਕੇ।
ਸੋਚਾਂ 'ਚ ਹੈਰਾਨੀ ਆਣ ਵਸਦੀ, ਉੱਥੇ ਤੱਕ ਕੇ, ਵੱਖਰਾ ਨਜ਼ਾਰਾ ਉੱਥੇ ਤੱਕ ਕੇ।
ਵੱਖਰਾ ਨਜ਼ਾਰਾ ਸਿੱਖ ਬੋਰੇ ਚੱਖਣੇ ਲਈ ਰਸ ਨੂੰ
ਜਾਓ, ਸਿੱਖ ਬੋਰੇ ਚੱਖਣੇ ਲਈ ਰਸ ਨੂੰ ਜਾਗਦੇ ਉਡਾਰੀ ਉੱਥੇ ਮਾਰਦੀ। ਜਿੱਥੇ ਬੈਠ ਗੁਰਾਂ ਤਪ ਸਾਧਿਆ, ਬੰਦਨਾ ਹੈ ਉਹਨੂੰ ਵਾਰ ਵਾਰ ਜੀ। ਜਿੱਥੇ ਬੈਠ ਗੁਰਾਂ ਤਪ ਸਾਧਿਆ, ਬੰਦਨਾ ਹੈ ਉਹਨੂੰ ਵਾਰ ਵਾਰ ਜੀ।
ਅਰਸ਼ਾਂ ਦੇ ਫੁੱਲ ਵਿੱਚ ਫਰਸ਼ੀ, ਧਰਤੀ ਨੂੰ ਹੁਸਨ ਚ ਰੰਗ ਦੇ।
ਰੰਗ ਰੂਪ ਮਹਿਕ ਖਿੜਾ ਪਿਆ, ਪੁਸ਼ਪ ਵੀ ਇਸ ਥਾਂ ਮੰਗਦੇ, ਪੁਸ਼ਪ ਵੀ ਇਸ ਥਾਂ ਮੰਗਦੇ। ਕੁਦਰਤ ਰਾਣੀ ਨੇ ਖਿਲਾਤੀ,
ਵੱਖਰੀ ਅਨੋਖੀ ਏ ਬਹਾਤੀ।
ਜਿੱਥੇ ਬੈਠ ਗੁਰਾਂ ਤਪ ਸਾਧਿਆ, ਬੰਦਨਾ ਹੈ ਉਹਨੂੰ ਵਾਰ ਵਾਰ ਜੀ। ਜਿੱਥੇ ਬੈਠ ਗੁਰਾਂ ਤਪ ਸਾਧਿਆ, ਬੰਦਨਾ ਹੈ ਉਹਨੂੰ ਵਾਰ ਵਾਰ ਜੀ।
ਸਾਰੇ ਹੀ ਜਹਾਨ ਲਈ ਸੰਗ ਤੇ ਪੂਜਾ ਦਾ ਹੈ ਬਣਿਆ ਸਥਾਨ ਓ।
ਜਿਹਦੇ ਉੱਤੇ ਮਿਹਰ ਹੁੰਦੀ ਲੋਗਣੀ, ਦਰਸ਼ਨ ਜੀਵ ਉੱਥੇ ਜਾਣਿਓ, ਦਰਸ਼ਨ ਜੀਵ ਉੱਥੇ ਜਾਣਿਓ।
ਯਾਤਰਾ ਲਈ ਤੀਰਥ ਮਹਾਨ ਹੈ, ਮੰਨਿਓ
ਸਾਰਾ ਸੰਸਾਰ ਜੀ। ਜਿੱਥੇ ਬੈਠ।
ਗੁਰਾਂ ਤਪ ਸਾਧਿਆ, ਬੰਦਨਾ ਹੈ ਉਹਨੂੰ ਵਾਰ ਵਾਰ ਜੀ। ਜਿੱਥੇ ਬੈਠ ਗੁਰਾਂ ਤਪ ਸਾਧਿਆ, ਬੰਦਨਾ ਹੈ ਉਹਨੂੰ ਵਾਰ ਵਾਰ ਜੀ। ਜਿੱਥੇ ਬੈਠ ਗੁਰਾਂ ਤਪ ਸਾਧਿਆ, ਬੰਦਨਾ ਹੈ ਉਹਨੂੰ ਵਾਰ ਵਾਰ ਜੀ। ਹੋ।
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੋ ਪਿਛਲੇ ਜਨਮ ਦੇ ਵਿੱਚ ਹੇਮਕੁੰਟ ਦੇ ਪਰਬਤਾਂ ਤੇ ਜਿਨ੍ਹਾਂ ਨੇ ਤਪੱਸਿਆ ਕੀਤੀ, ਤਾਂ ਤਪੱਸਿਆ ਕਰਦੇ ਉਸ ਪਰਮਾਤਮਾ ਦੇ ਨਾਲ ਇੱਕ ਮਿੱਕ ਹੋ ਗਏ, ਇੱਕ ਜੋਤ ਹੋ ਗਈ, ਇੱਕ ਨਿਗਾਹ ਹੋ ਗਈ, ਇੱਕ ਸੋਚ ਹੋ ਗਈ। ਤਾਂ ਜਦੋਂ ਧਰਤੀ ਦੀ ਫਰਿਆਦ ਸੁਣੀ ਨਾ, ਅਕਾਲ ਪੁਰਖ ਨੇ ਕਿਹਾ ਕੋਈ ਗੱਲ ਨਹੀਂ ਧਰਤੀ, ਤੇਰਾ ਇਹ ਮਸਲਾ ਹੱਲ ਜ਼ਰੂਰ ਕੀਤਾ ਜਾਵੇਗਾ। ਪਹਿਲਾਂ ਗੁਰੂ ਨਾਨਕ ਦੇਵ ਜੀ ਨੂੰ ਭੇਜਿਆ ਸੀ ਨਾ ਇਸ ਧਰਤੀ ਦੇ ਉੱਪਰ, ਉਦੋਂ ਵੀ ਬੜੀ ਬਾਬਰਕਿਆਂ ਨੇ ਜ਼ੁਲਮਾਂ ਦੀ ਹੱਦ ਟੱਪ ਚਲੇ ਸੀ। ਪਹਿਲਾਂ ਗੁਰੂ ਮਹਾਰਾਜ ਨੇ ਬੜੇ ਦੇਵੀ ਦੇਵਤੇ ਭੇਜੇ, ਪਰ ਕਿਸੇ ਨੇ ਇਸ ਦੁਨੀਆ ਦੀ ਗੱਲ ਨਾ ਕੀਤੀ। ਕੋਈ ਜੂਏ ਖੇਡ ਕੇ ਚਲਾ ਗਿਆ, ਕੋਈ ਜੰਗ ਕਰਕੇ ਚਲਾ ਗਿਆ, ਕੋਈ ਹਾਥੀ ਉੱਪਰ ਨੂੰ ਚਲਾ ਕੇ ਚਲਾ ਗਿਆ, ਕੋਈ ਕੁਝ ਕਰਕੇ ਚਲਾ ਗਿਆ, ਕੋਈ ਕੁਝ ਕਰਕੇ ਚਲਾ ਗਿਆ, ਪਰ ਦੁਨੀਆ ਦੇ ਇਨਸਾਫ ਦੀ ਗੱਲ ਨਾ ਕੀਤੀ। ਤਾਂ ਫਿਰ ਅਕਾਲ ਪੁਰਖ ਨੇ ਉਦੋਂ ਵੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜਿਹਨੂੰ ਇਹ ਦੁਨੀਆ ਤੇ ਭੇਜਿਆ। ਮੈਂ ਕਹਿੰਦੇ ਨਾ ਆਪਾਂ ਚੌਥੀ ਸਾਹਿਬ ਦਾ ਪਾਠ ਕਰਦੇ ਆ, ਕਿਸ਼ਨ ਵਿਸ਼ਨ ਕਬੋ ਨ ਧਿਆਊ, ਜੋ ਵਰ ਚਾਹੋ ਸੋ ਤੁਮ ਤੇ ਪਾਊ। ਕਹਿੰਦੇ ਹੇ ਅਕਾਲ ਪੁਰਖ, ਮੈਂ ਜਦੋਂ ਕਿਹਾ ਨਾ ਕਿ ਦਮਨ ਦੁਸ਼ਟ ਕਿ ਤੁਹਾਨੂੰ ਹੁਣ ਇਹ ਰੂਪ ਬਦਲਣਾ ਪੈਣਾ ਹੈ। ਕਿਵੇਂ? ਕਿ ਦੁਨੀਆ ਤੇ ਤੈਨੂੰ ਜਾਣਾ ਪਵੇਗਾ, ਇਹ ਮੇਰਾ ਹੁਕਮ ਹੈ। ਤਾਂ ਇੱਕ ਸ਼ਾਇਰ ਲਿਖਦਾ ਹੈ, ਕਹਿੰਦੇ ਉੱਠ ਅਜਬ ਫਕੀਰਾ ਓਏ, ਤੇਰੀਆਂ ਮਾਤ ਲੋਕ ਵਿੱਚ ਲੋੜਾਂ।
ਛੱਡ ਮਾਲਾ ਫੇਰਨੀਆਂ, ਤੇਰੀ ਭਗਤੀ ਹੋ ਗਈ ਪੂਰੀ, ਵਿੱਚ ਮਾਤ ਲੋਕ ਜਾ ਕੇ ਕਰ ਇੱਕ ਪਰਉਪਕਾਰ ਜ਼ਰੂਰੀ। ਜੀ ਮੇ ਮੇਰਾ ਕਰਦਾ ਹੈ ਤੇਰੀ ਬਿਰਤੀ ਨੂੰ ਨਾ ਤੋੜਾ, ਉੱਠ ਅਜਬ ਫਕੀਰਾ ਹੋਏ ਤੇਰੀਆਂ ਮਾਤ ਲੋਕ ਚ ਲੋੜਾਂ। ਤਾਂ ਅਕਾਲ ਪੁਰਖ ਨੇ ਦੇ ਬਚਨ ਹੋ ਰਹੇ ਹਨ ਮਹਾਰਾਜ ਨਾਲ। ਤਾਂ ਬਹੁਤ ਸਾਰੀ ਮਾਇਆ ਨੌਜਵਾਨ ਵੀਰਾਂ ਨੂੰ, ਬਜ਼ੁਰਗਾਂ ਨੂੰ, ਭੈਣਾਂ ਨੂੰ, ਬੱਚਿਆਂ ਨੂੰ ਜਥੇ ਮਨ ਦੇ ਵਿੱਚ ਮਾਣ ਆਇਆ। ਗੁਰੂ ਮਹਾਰਾਜ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ। ਜੋ ਗੁਰੂ ਘਰ ਦੇ ਹੈੱਡ ਗ੍ਰੰਥੀ ਭਾਈ, ਕਿਉਂਕਿ ਮੇਰਾ ਛੋਟਾ ਵੀਰ ਲਾੜ ਦਾ ਨਾਂ ਰੱਖਿਆ ਮਾਪਿਆਂ ਨੇ ਰਾਜੂ। ਜਿਹੜਾ ਲਾੜ ਦਾ ਨਾਂ ਹੁੰਦਾ ਨਾ, ਉਹ ਦੁਨੀਆ ਤੇ ਛਾ ਜਾਂਦਾ ਸਾਥ ਨੂੰ। ਜਿਹੜਾ ਕਾਗਜ਼ਾਂ ਵਾਲਾ ਨਾਂ ਹੁੰਦਾ ਉਹ ਕਿਸੇ ਨੂੰ ਪਤਾ ਨਹੀਂ ਹੁੰਦਾ ਸਾਧ ਨੂੰ। ਛੋਟੇ ਵੀਰ ਨੇ ਦਰਸ਼ਨ ਕਰਵਾਏ ਇਸ ਸੰਗਤ ਦੇ, ਬੇਨਤੀ ਕੀਤੀ ਕਿ ਆਪ ਪ੍ਰੋਗਰਾਮ ਕਲਿਆਣ ਸੁੱਖਾ ਦੇ ਵਿੱਚ ਲਾਓ, ਦੋ ਘੰਟੇ ਦਾ ਦੀਵਾਨ। ਦਾਸ ਨੇ ਇਹਨਾਂ ਦੀ ਬੇਨਤੀ ਪ੍ਰਵਾਨ ਕੀਤੀ ਤੇ ਸਾਧ ਸੰਗਤ ਜੀ, ਤੇ ਹੁਣ ਦਾਸ ਬੇਨਤੀ ਕਰਦਾ ਜੋ ਘਰਾਂ ਵਿੱਚ ਸੰਗਤ ਬੈਠੀ ਹੈ ਕਿ ਆਪਣੇ ਗੁਰੂ ਨੇ ਸਾਡੀ ਖਾਤਰ ਕਿੱਡੇ ਕਿੱਡੇ ਪਰਉਪਕਾਰ ਕੀਤੇ ਹਨ, ਕਿੱਡੇ ਕਿੱਡੇ, ਤੇ ਅਸੀਂ ਵੀ ਆ ਕੇ ਗੁਰੂ ਦੇ ਦੀਵਾਨਾਂ ਦੀ ਹਾਜ਼ਰੀ ਭਰੀਏ। ਜੇ ਕੋਈ ਐਸਾ ਇਕੱਠ ਹੋਵੇ ਨਾ, ਮਾਫ ਕਰਨਾ, ਇਸ ਜਗ੍ਹਾ ਤੇ ਦਾਸ ਉਦੋਂ ਦਸ ਪੰਦਰਾਂ ਸਾਲ ਦਾ ਹੁੰਦਾ ਸੀ, ਉਹ ਜੋ ਤਲਵੈਰੀ ਆ ਨਾ ਤੁਹਾਡੇ, ਹੁਣ ਤਾਂ ਛੱਪੜ ਦਾ ਰੂਪ ਬਣ ਗਿਆ, ਸ਼ਾਇਦ ਉਦੋਂ ਵੀ ਛੱਪੜ ਹੋਵੇ, ਨੀਵਾਂ ਥਾਂ ਸੀ। ਇੱਥੇ ਖਾੜੇ ਲੱਗਿਆ ਹੋਇਆ ਕਰਦੇ ਸੀ ਮਾਨਕ ਦੇ, ਜੌਲੇ ਦੇ, ਸ਼ਰੀਕ ਦੇ, ਹੋਰ ਵੈਸੇ ਮੈਂ ਨਾਂ ਲੈਣਾ ਨਹੀਂ ਚਾਹੁੰਦਾ ਸੀ, ਤੇ ਉਦੋਂ ਇਹ ਸਾਰਾ ਏਰੀਆ ਭਰਿਆ ਹੁੰਦਾ ਸੀ, ਉਹ ਫੁੱਲ ਭਰਿਆ ਹੁੰਦਾ ਸੀ ਤੇ ਬੀਬੀਆਂ ਭੈਣਾਂ ਵੀ ਕੋਠੇ ਤੇ ਚੜ੍ਹ ਕੇ ਸੌਂਦੀਆਂ ਹੁੰਦੀਆਂ ਸੀ, ਮਾਫ ਕਰਨਾ। ਤੇ ਅੱਜ ਗੁਰੂ ਦੀ ਗੱਲ ਹੋ ਰਹੀ ਹੈ ਤੇ ਅਸੀਂ ਥੋੜੀ ਗਿਣਤੀ ਦੇ ਵਿੱਚ ਸੰਗਤ ਬੈਠੀ ਆ ਕਿ ਜਿਸ ਚੀਜ਼ ਨੇ ਸਾਡੇ ਨਾਲ ਨਿਭਣਾ, ਇਹ ਜੋ ਤੁਹਾਡਾ ਟਾਈਮ ਆ ਨਾ ਦੀਵਾਨ ਦੇ ਵਿੱਚ ਹਾਜ਼ਰੀ ਭਰਨ ਦਾ, ਇਹ ਤੁਹਾਡਾ ਲੇਖੇ ਦੇ ਵਿੱਚ ਲਿਖਿਆ ਜਾਣਾ ਹੈ। ਲੇਖੇ ਦੇ ਵਿੱਚ ਇਹ ਬੋਲੇਗਾ। ਜਦੋਂ ਅਸੀਂ ਸੰਸਾਰ ਨੂੰ ਛੱਡ ਕੇ ਜਾਵਾਂਗੇ ਨਾ, ਇਹ ਬੋਲੇਗਾ ਉੱਥੇ ਕਿ ਇੰਨਾ ਟਾਈਮ, ਫਲਾਣੇ ਟਾਈਮ, ਫਲਾਨੀ ਤਰੀਕ, ਫਲਾਨੀ ਜਗ੍ਹਾ, ਫਲਾਣੇ ਫਲਾਣੇ ਤੇਰੇ ਕੋਲ ਸੀ, ਤਾਂ ਉਦੋਂ ਤੂੰ ਦੀਵਾਨ ਦੀ ਹਾਜ਼ਰੀ ਭਰੀ ਸੀ। ਇਹ ਟਾਈਮ ਬੋਲੇਗਾ। ਜੋ ਤੁਹਾਡਾ ਦੂਸਰਾ ਟਾਈਮ ਹੈ ਟਮਾਕਾਰਾਂ ਦਾ, ਉਹ ਨਹੀਂ ਬੋਲੇਗਾ ਸਤਸੰਗ ਜੀ। ਉਹ ਜਗ੍ਹਾ ਤੇ ਜਦੋਂ ਜਾਵਾਂਗੇ ਨਾ, ਸਾਡਾ ਸਰ ਉੱਚਾ ਹੋਵੇਗਾ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਤਾਂ ਅਕਾਲ ਪੁਰਖ ਨੇ ਕਿਹਾ ਕਿ ਤੁਹਾਨੂੰ ਦੁਨੀਆ ਤੇ ਜਾਣਾ, ਦੁਬਾਰਾ ਜਨਮ ਲੈ ਕੇ ਦੁਨੀਆ ਤੇ ਜਾਣਾ ਪਵੇਗਾ, ਇਹ ਜਾਮਾ ਤੁਹਾਨੂੰ ਬਦਲਣਾ ਪਵੇਗਾ। ਤੇ ਅਕਾਲ ਪੁਰਖ ਮਹਾਰਾਜ ਦੇ ਨਾਲ ਗੱਲਾਂ ਕਰ ਰਹੇ ਹਨ, ਕਿਵੇਂ ਇਸ ਦੁਨੀਆ ਤੇ ਭੇਜਦੇ ਹਨ ਤੁਹਾਡੇ ਜਥੇ ਪਾਸੋਂ ਇਹਨਾਂ ਸੰਗਤ ਨੂੰ।